ਹਾਂਜੀ ਬਾਈ ਜੀ, ਅੱਜ ਆਪਾਂ ਤੁਹਾਡੇ ਲਈ ਦੋ ਟਰੈਕਟਰ ਲੈ ਕੇ ਆਏ, ਇੱਕੋ ਵੀਰ ਦੇ ਘਰੇ ਖੜੇ ਆ ਦੋਨੇ ਟਰੈਕਟਰ, ਐਸਕੋਰਟ ਟਰੈਕਟਰ ਤੇ ਸੋਨਾਲੀਕਾ ਟਰੈਕਟਰ ਆ ਬਾਈ ਜੀ। ਪਹਿਲਾਂ ਗੱਲ ਕਰਾਂਗੇ ਆਪਾਂ ਐਸਕੋਰਟ ਟਰੈਕਟਰ ਬਾਰੇ, ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਓ। 6280137325 ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਐਡ ਕਰਵਾਉਣ ਲਈ, ਕਿਸੇ ਵੀ ਤਰ੍ਹਾਂ ਦੀ ਪ੍ਰਮੋਸ਼ਨ ਕਰਵਾਉਣ ਲਈ ਸੰਪਰਕ ਕਰ ਸਕਦੇ ਹੋ। ਆਪਣਾ ਇੰਸਟਾਗ੍ਰਾਮ ਤੇ ਵੀ ਚੈਨਲ ਬਣਿਆ ਹੋਇਆ ਹੈਗਾ। ਪਹਿਲਾਂ ਗੱਲ ਕਰਦੇ ਹਾਂ ਬਾਈ ਜੀ, 9416619364 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ ਟਰੈਕਟਰ ਦਾ 1996 ਮਾਡਲ ਟਰੈਕਟਰ ਹੈਗਾ ਬਾਈ ਜੀ, 1996 ਮਾਡਲ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਹੀ ਬਿਲਕੁਲ ਵਧੀਆ ਕੰਡੀਸ਼ਨ ਦਾ ਪਿਆ ਬਾਈ ਜੀ। ਕੰਡੀਸ਼ਨ, ਰੰਗ ਪੇਂਟ ਪੂਰੇ ਵਧੀਆ ਬਾਈ ਜੀ। ਅਗਲੇ ਟਾਇਰ ਵੀ ਵੱਡੇ ਟਾਇਰ ਪਾਏ ਹੋਏ ਆ। ਕੰਡੀਸ਼ਨ ਵਗੈਰਾ ਚੈੱਕ ਕਰੋ, ਪੂਰਾ ਫੁੱਲ ਵਧੀਆ ਮੋਡੀਫਾਈਡ ਟਰੈਕਟਰ ਆ। ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ, ਚਾਰੋਂ ਟਾਇਰ ਕੰਪਨੀ ਦੇ ਟਾਇਰ ਹੈਗੇ, 98 ਪੈਸੇ ਟਰੈਕਟਰ ਦੇ ਟਾਇਰ ਬਾਈ ਜੀ ਪਏ ਆ। ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੈ। ਬਾਕੀ 22 ਤੇ ਚਲਾਇਆ ਹੋਇਆ ਹੈਗਾ, ਤੁਸੀਂ ਵੀ ਆਪਦਾ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਮੇਰੇ ਭਰਾ, ਆਪਣੀ ਕੋਈ ਗਾਰੰਟੀ ਨਹੀਂ। ਤੇ ਰੇਟ ਇਹਦਾ ਹੈਗਾ ਜੀ ਸਿਰਫ ਹੀ 1,55,000 ਰੁਪਏ ਮੁੱਲ ਰੱਖਿਆ ਟਰੈਕਟਰ ਦਾ। ਸਿਰਫ 1,55,000 ਰੁਪਏ ਮੁੱਲ ਆ ਟਰੈਕਟਰ ਦਾ। ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ। ਆਪਾਂ ਬਈ ਵੀਡੀਓ ਦੇਖ ਕੇ ਆਊਗਾ ਤਾਂ ਹੋਰ ਵੀ ਮਾਣ ਤਾਨ ਕਰਵਾ ਦਿਆਂਗੇ। ਤੇ ਸੋਨਾਲੀਕਾ 60 ਟਰੈਕਟਰ ਆ ਬਾਈ ਜੀ RX, 9416619364 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ ਟਰੈਕਟਰ ਦਾ। ਇਹ ਟਰੈਕਟਰ ਬਾਈ ਜੀ ਸਿਰਫ ਹੀ 2800 ਘੰਟਾ ਚੱਲਿਆ ਹੋਇਆ ਟਰੈਕਟਰ ਆ, ਸਿਰਫ ਹੀ 2800 ਘੰਟਾ ਚੱਲਿਆ ਟਰੈਕਟਰ ਆ। ਐਨ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਬਾਈ ਜੀ। ਕੰਡੀਸ਼ਨ ਚੈੱਕ ਕਰੋ ਤੁਸੀਂ ਪਹਿਲਾਂ ਤਾਂ ਟਰੈਕਟਰ ਦੀ, ਜਿੱਦਾਂ ਦਾ ਵੀਡੀਓ 'ਚ ਤੁਹਾਨੂੰ ਉਦਾਂ ਦੀ ਮਿਲੂਗਾ। 2012 ਮਾਡਲ ਆ, ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੈਗੀ। ਸਾਈਡ ਗੇਅਰ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਰੰਗ ਪੇਂਟ ਪੱਖੋਂ ਸਾਫ਼ ਕੰਡੀਸ਼ਨ ਆ, ਪੂਰੀ ਵਧੀਆ ਹਾਲਤ ਦਾ ਟਰੈਕਟਰ ਪਿਆ। ਬਾਕੀ ਬਾਈ ਜੀ 22 ਤੇ ਚਲਾਇਆ, ਜਿੰਨਾ ਵੀ ਚਲਾਇਆ ਟਰੈਕਟਰ ਵੀਰ ਨੇ। ਬਾਕੀ ਤੁਸੀਂ ਆਪਦਾ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਪੰਜਾਬ ਨੰਬਰ ਦਾ ਟਰੈਕਟਰ ਆ ਇਹ, 2012 ਮਾਡਲ ਟਰੈਕਟਰ ਬਾਈ, ਤੁਹਾਨੂੰ ਅੱਗੇ ਵੀ ਦੱਸਿਆ। ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਟਾਇਰ ਇਹਦੇ ਪਏ ਹੈਗੇ 85 ਤੋਂ 90 ਪੈਸੇ, ਚਾਰੋਂ ਟਾਇਰ ਕੰਪਨੀ ਦੇ ਟਾਇਰ ਪਏ ਆ, 85 ਤੋਂ 90 ਪੈਸੇ ਟਾਇਰ ਪਏ ਆ। ਤੁਸੀਂ ਆਪਦੀ ਤਸੱਲੀ ਕਰਕੇ ਬਾਹ ਕੇ ਚੈੱਕ ਕਰਕੇ ਲੈ ਕੇ ਜਾਓ। ਸਿਰਫ ਹੀ 2800 ਘੰਟਾ ਚੱਲਿਆ ਹੋਇਆ ਟਰੈਕਟਰ ਆ, ਪੂਰੀ ਫੁੱਲ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਬਾਈ ਜੀ, ਕਿਤੇ ਹਜੇ ਤੱਕ ਚਾਬੀ ਵਗੈਰਾ ਵੀ ਨਹੀਂ ਲੱਗੀ ਟਰੈਕਟਰ ਦੇ। ਤੇ ਰੇਟ ਦੀ ਗੱਲ ਕਰੀਏ, ਰੇਟ ਇਹਦਾ ਹੈਗਾ ਸਿਰਫ 3,85,000 ਰੁਪਏ ਰੇਟ ਆ ਬਾਈ ਜੀ। ਇੰਨੇ ਘੱਟ ਮੁੱਲ 'ਚ ਤੁਹਾਨੂੰ ਇੱਦਾਂ ਸਾਫ਼ ਟਰੈਕਟਰ ਨਹੀਂ ਮਿਲਣਾ। ਜੇ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਤੇ ਲਾਈਕ ਜ਼ਰੂਰ ਕਰੋ। ਧੰਨਵਾਦ ਬਾਈ ਜੀ।